ਸਾਰਾ ਪੈਕ ਕਰਵਾ ਕੇ ਫਿਰ ਮਤਲਬ ਸਿਲੈਕਸ਼ਨ ਕਰਕੇ ਲਿਆਂਦੀ ਹੈ ਵੀ ਜੇ ਜੇ ਜੀ ਸਾਡੀ ਪਸੰਦ ਹੈ, ਜੇ ਜੀ ਸਾਡੇ ਬੱਚਿਆਂ ਦੀ ਪਸੰਦ ਹੈ, ਜੇ ਜੀ ਅੱਜ ਕੱਲ ਮਾਡਰਨ ਜ਼ਮਾਨੇ 'ਚ ਲੋਕਾਂ ਦੀ ਪਸੰਦ ਹੈ ਜਾਂ ਮਾਡਰਨ ਮੁੰਡੇ ਕੁੜੀਆਂ ਦੀ ਪਸੰਦ ਹੈ। ਤੇ ਸਾਡੇ ਕੋਲੇ ਲੇਡੀਜ਼ ਹਰ ਤਰ੍ਹਾਂ ਦੀ ਵੈਰਾਈਟੀ ਹੈ ਜਿਹੜੀ ਤਿੰਨ ਸੌ ਤੋਂ ਲੈ ਕੇ ਤੀਹ ਹਜ਼ਾਰ ਤੱਕ ਹੈ, ਪਰ ਤਿੰਨ ਸੌ ਵਾਲਾ ਸੂਟ ਵੀ ਉਹਨਾਂ ਨੂੰ ਉਨਾ ਹੀ ਪਸੰਦ ਆਊਗਾ ਜਿੰਨਾ ਬਹੁਤ ਮਹਿੰਗੀ ਵੈਰਾਈਟੀ ਦੇ ਵਿੱਚ ਆਊ। ਜਿਹੜੇ ਕਿ ਉਹ ਫੋਰਨ ਤੋਂ ਆਏ ਸੀਗੇ, ਉਹਨਾਂ ਨੂੰ ਪਹਿਲੀ ਨਜ਼ਰ ਹੀ ਪਸੰਦ ਆ ਗਿਆ।
ਅੱਛਾ।
ਮਤਲਬ ਇਦਾਂ ਇਹ ਸਟਿਚਿੰਗ ਲਈ ਜਾਣੇ ਆ ਹਜੇ ਸੂਟ ਵੈਸੇ, ਫਿਰ ਫਾਈਲ ਵਰਕਿੰਗ ਹੈ, ਹੈਂਡ ਵਰਕ ਹੈ, ਮਤਲਬ ਜਿਹੜਾ ਮਰਜ਼ੀ ਤੁਸੀਂ ਜੋ ਤੁਹਾਡੇ ਮਨ ਚ ਆਉਂਦਾ ਤੁਸੀਂ ਉਦਾਂ ਦਾ ਕਰਵਾ ਸਕਦੇ ਹੋ।
ਅੱਛਾ।
ਮਤਲਬ ਇਦਾਂ ਦੀ ਨਹੀਂ ਹੈ।
ਦੋਸਤੋ, ਅੱਜ ਆਪਾਂ ਖੜੇ ਹਾਂ ਸਾਦਿਕ ਤੇ ਸਾਦਿਕ ਆਪਾਂ ਖੜੇ ਹਾਂ ਬਾਈ ਜੀ ਫਰੀਦਕੋਟ ਰੋਡ ਦੇ ਉੱਤੇ, ਤੇ ਫਰੀਦਕੋਟ ਰੋਡ ਦੇ ਉੱਤੇ ਰਹਿ ਜਾਂਦਾ ਕਟਾਰੀਆ ਹੋਟਲ, ਤੇ ਕਟਾਰੀਆ ਹੋਟਲ ਦੀ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਰਹਿ ਜਾਂਦਾ MANNAT BOUTIQUE AND FABRICS। ਤੇ ਇੱਥੇ ਤੁਹਾਨੂੰ ਅੱਜ ਕੱਲ੍ਹ ਦੀਆਂ ਕੁੜੀਆਂ ਦੇ ਮਾਡਰਨ ਸੂਟ, ਦੁਪੱਟੇ, ਕਢਾਈ ਵਾਲੇ ਸੂਟ, ਪੇਂਟਿੰਗ ਵਾਲੇ ਸੂਟ ਤੇ ਹੈਂਡ ਵਰਕ ਵਾਲੇ ਸੂਟ ਤੁਹਾਨੂੰ ਇੱਥੇ ਮਿਲ ਜਾਣਗੇ। ਤੇ ਇੱਥੇ ਤੁਸੀਂ ਜਿਹੜੇ ਵੀ ਸੂਟ ਤੁਸੀਂ ਆਪਦੇ ਮੂੰਹ ਚੋਂ ਕੱਢੋਗੇ ਨਾ, ਤੁਹਾਨੂੰ ਇੱਥੇ ਉਪਲਬਧ ਹੋ ਜਾਣਾ। ਤੇ ਆਜੋ, ਤੁਹਾਨੂੰ ਆਪਾਂ ਉੱਥੋਂ ਦੇ ਓਨਰ ਦੇ ਨਾਲ ਆਪਾਂ ਕਰਾਉਂਦੇ ਹਾਂ ਗੱਲਬਾਤ, ਨਾਲੇ ਤੁਹਾਨੂੰ ਵਿਖਾਉਂਦੇ ਹਾਂ ਹਰੇਕ ਪ੍ਰਕਾਰ ਦੇ ਸੂਟ। ਆਜੋ, ਆਪਾਂ ਆ ਗਏ ਆ MANNAT BOUTIQUE AND FABRICS ਤੇ, ਤੇ ਇੱਥੋਂ ਦੇ ਜਿਹੜਾ ਓਨਰ ਉਹਦੇ ਨਾਲ ਆਪਾਂ ਕਰਦੇ ਹਾਂ ਗੱਲਬਾਤ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੁਹਾਨੂੰ ਜੀ, Welcome ਤੁਹਾਡਾ ਇੱਥੇ ਪਹੁੰਚਣ ਤੇ, ਤੇ ਤੁਹਾਡੀ ਟੀਮ ਦਾ ਸਵਾਗਤ ਕਰਦੇ ਹਾਂ ਅਸੀਂ
ਹੋਰ ਠੀਕ ਹੋ? ਤੇ ਤੇ ਸਰ, ਇੱਕ ਅਸੀਂ ਨਾ ਮੁਕਤਸਰ ਤੋਂ ਆਏ ਆ, ਤੇ ਉੱਥੇ ਤੁਹਾਡਾ ਤੁਹਾਡੀ ਦੁਕਾਨ ਦਾ ਨਾਮ ਬੜਾ ਸੁਣਿਆ, ਤੇ ਮੇਰੇ ਮਨ 'ਚ ਬੜਾ ਬੜੀ ਚਾਹਨਾ ਹੀ ਜਾਗੀ ਵੀ ਮੈਂ ਯਾਰ ਉੱਥੇ ਜਾ ਕੇ ਪਤਾ ਤਾਂ ਕਰਾਂ ਵੀ ਕੀ ਵੱਖਰਾ ਵੀ ਜਿਹੜੇ ਲੋਕ ਇੰਨੀ ਦੂਰੋਂ ਦੂਰੋਂ ਤੁਹਾਡੇ ਕੋਲੇ ਇੱਥੇ ਸਾਦਿਕ ਚੱਲ ਕੇ ਆ ਰਹੇ ਆ।
ਜੀ।
ਤੇ ਅੱਜ ਤੁਹਾਡੇ ਨਾਲ ਆਪਾਂ ਅਸੀਂ ਉਹੀ ਗੱਲਬਾਤ ਕਰਨ ਵਾਸਤੇ ਇੱਥੇ ਪਹੁੰਚੇ ਆ ਵੀ ਤੁਹਾਡੇ ਕੋਲੇ ਤੁਸੀਂ ਕੀ ਵੱਖਰਾ ਦੇ ਰਹੇ ਹੋ ਕਸਟਮਰ ਨੂੰ, ਵੀ ਜਿਹੜਾ ਕਸਟਮਰ ਤੁਹਾਡੇ ਤੋਂ ਮੁਕਤਸਰ ਤੋਂ ਵੀ, ਮੁਕਤਸਰ ਇੰਨੀਆਂ ਦੁਕਾਨਾਂ ਛੱਡ ਕੇ ਵੀ ਤੁਹਾਡੀ ਦੁਕਾਨ ਤੇ ਆ ਰਹੇ ਆ, ਵੀ ਉਹਦਾ ਕੀ ਕਾਰਨ ਆ?
ਸੁਣੋ ਜੀ, ਗੱਲ ਐ ਹੈ, ਹਰੇਕ ਚੀਜ਼ 'ਚ ਨਾ ਮਤਲਬ ਤੁਹਾਨੂੰ ਕੋਈ ਵੀ ਤੁਸੀਂ ਕਾਰੋਬਾਰ ਕਰਦੇ ਹੋ, ਕੁਛ ਵੀ ਹੈ, ਉਹਦੇ 'ਚ ਤੁਹਾਨੂੰ ਇਸ਼ਕ ਹੋਣਾ ਚਾਹੀਦਾ। ਸਾਨੂੰ ਇਸ ਕੰਮ ਦੇ ਵਿੱਚ ਨਾ ਇਸ਼ਕ ਸੀ ਵੀ ਯਾਰ ਅਸੀਂ ਮਤਲਬ ਇਦਾਂ ਦਾ ਕੰਮ ਕਰਨਾ ਜਿਹਦੇ 'ਚ ਸਾਨੂੰ ਸਾਡਾ ਆਪਾ ਜੁੜਿਆ ਹੋਇਆ ਹੋਵੇ। ਜਿਵੇਂ ਆਪਾਂ ਇੱਕ ਐਗਜ਼ਾਮਪਲ ਦਿੰਨਾ ਮੈਂ ਤੁਹਾਨੂੰ, ਜਿਹੜੇ ਸਾਡੀ ਮੇਰੀ ਏਜ ਦੇ ਲੋਕ ਨੇ ਨਾ, ਉਹ ਅਕਸਰ ਉਹਨਾਂ ਨੇ ਦੇਖਿਆ ਹੋਊਗਾ ਵੀ ਪਹਿਲਾਂ ਜਿਹੜੇ ਕ੍ਰਿਕਟ ਮੈਚ ਸੀਗੇ ਉਹ ਸੱਤ ਦਿਨ ਚੱਲਦੇ ਸੀ।
ਹੂੰ।
ਲੋਕ ਲੋਕਾਂ 'ਚ ਥੋੜੀ ਜਿਹੀ ਸਪੀਡ ਵਧੀ ਤਾਂ ਉਹ ਪੰਜ ਦਿਨ ਦਾ ਹੋ ਗਿਆ, ਫਿਰ ਹੋਰ ਲੋਕ ਬਿਜ਼ੀ ਹੋ ਗਏ, ਫਿਰ ਉਹ ਮਤਲਬ ਤਿੰਨ ਦਿਨ ਦਾ ਰਹਿ ਗਿਆ, ਫਿਰ ਪੰਜਾਹ ਪੰਜਾਹ ਚੱਲਣ ਲੱਗ ਪਿਆ। ਹੁਣ ਅੱਜ ਕੱਲ ਵੀਹ ਵੀਹ ਚੱਲਦਾ, ਲੋਕਾਂ ਕੋਲੇ ਵਕਤ ਦੀ ਇੰਨੀ ਕਮੀ ਹੈ ਵੀ ਉਹ ਇੰਨਾ ਭੱਜ ਦੌੜ ਨਹੀਂ ਕਰ ਸਕਦੇ। ਉਹਨਾਂ ਨੂੰ ਐ ਹੁੰਦਾ ਵੀ ਇੱਕੋ ਜਗ੍ਹਾ ਤੇ ਸਭ ਕੁਝ ਮਿਲ ਜੇ ਸਾਨੂੰ। ਤੇ ਅਸੀਂ ਵੀ ਇਹੀ ਕੋਸ਼ਿਸ਼ ਕੀਤੀ ਹੈ ਵੀ ਜਿਹੜਾ ਵੀ ਕਸਟਮਰ ਸਾਡੇ ਕੋਲੇ ਆਵੇ, ਉਹਨੂੰ ਉਹਨੂੰ ਮਤਲਬ ਐ ਨਾ ਹੋਵੇ ਵੀ ਆ ਏਦਾਂ ਨਹੀਂ, ਆ ਨਹੀਂ, ਇੱਥੋਂ ਨਹੀਂ ਪਸੰਦ ਆਇਆ। ਵੀ ਅਸੀਂ ਅਸੀਂ ਇੱਕ ਇੱਕ ਦੁਕਾਨ ਤੇ ਜਾ ਕੇ ਭਾਵੇਂ ਸਾਨੂੰ ਇੱਕ ਸੂਟ ਮਿਲਿਆ, ਦੋ ਸੂਟ ਮਿਲੇ, ਚਾਰ ਸੂਟ ਮਿਲੇ, ਅਸੀਂ ਉੱਥੋਂ ਸਾਰਾ ਪੈਕ ਕਰਵਾ ਕੇ ਫਿਰ ਮਤਲਬ ਸਿਲੈਕਸ਼ਨ ਕਰਕੇ ਲਿਆਂਦੀ ਹੈ ਵੀ ਜੇ ਜੇ ਜੀ ਸਾਡੀ ਪਸੰਦ ਹੈ, ਜੇ ਜੀ ਸਾਡੇ ਬੱਚਿਆਂ ਦੀ ਪਸੰਦ ਹੈ, ਜੇ ਜੀ ਅੱਜ ਕੱਲ ਮਾਡਰਨ ਜ਼ਮਾਨੇ 'ਚ ਲੋਕਾਂ ਦੀ ਪਸੰਦ ਹੈ ਜਾਂ ਮਾਡਰਨ ਮੁੰਡੇ ਕੁੜੀਆਂ ਦੀ ਪਸੰਦ ਹੈ। ਤੇ ਸਾਡੇ ਕੋਲੇ ਲੇਡੀਜ਼ ਹਰ ਤਰ੍ਹਾਂ ਦੀ ਵੈਰਾਈਟੀ ਹੈ ਜਿਹੜੀ ਤਿੰਨ ਸੌ ਤੋਂ ਲੈ ਕੇ ਤੀਹ ਹਜ਼ਾਰ ਤੱਕ ਹੈ, ਪਰ ਤਿੰਨ ਸੌ ਵਾਲਾ ਸੂਟ ਵੀ ਉਹਨਾਂ ਨੂੰ ਉਨਾ ਹੀ ਪਸੰਦ ਆਊਗਾ ਜਿੰਨਾ ਬਹੁਤ ਮਹਿੰਗੀ ਵੈਰਾਈਟੀ ਦੇ ਵਿੱਚ ਆਊਗਾ। ਸੋ ਇਹ ਹੈ ਵੀ ਅਸੀਂ ਕੱਲੀ ਕੱਲੀ ਦੁਕਾਨ ਤੇ ਜਾ ਕੇ ਲੱਭਣ ਦੀ ਕੋਸ਼ਿਸ਼ ਕੀਤੀ ਹੈ ਵੀ ਲੋਕਾਂ ਦੀ ਜਿਹੜੀ ਪਸੰਦ ਆ ਉਹ ਉਹ ਨੂੰ ਘੋਖਣ ਦੀ ਕੋਸ਼ਿਸ਼ ਕੀਤੀ ਹੈ ਵੀ ਅੱਜ ਕੱਲ੍ਹ ਆਹ ਚੀਜ਼ਾਂ ਬੜੀਆਂ ਚੱਲ ਰਹੀਆਂ ਤੇ ਟ੍ਰੈਂਡ 'ਚ ਹੈ। ਇਸ ਕਰਕੇ ਅਸੀਂ ਕੁਦਰਤੀ ਗੱਲ ਹੈ ਵੀ ਜਿਹੜੇ ਲੋਕ ਸਾਡੇ ਕੋਲੇ ਆਉਣਗੇ ਉਹ ਵੈਰਾਈਟੀ ਵੇਖ ਕੇ ਮਤਲਬ ਉਹਨਾਂ ਨੂੰ ਨਿਰਾਸ਼ ਨਹੀਂ ਮੁੜਨਾ ਪਊਗਾ। ਇਸ ਕਰਕੇ ਹੈ ਜਿਹੜੇ ਲੋਕ ਜਾਂ ਸਾਨੂੰ ਪਿਆਰ ਦੇ ਰਹੇ ਆ ਤਾਂ ਇਹਦਾ ਕਾਰਨ ਤਾਂ ਵੈਰਾਈਟੀ ਹੈ ਵੀ ਅੱਜ ਕੱਲ੍ਹ ਜੋ ਮਾਡਰਨ ਚੱਲ ਰਿਹਾ ਉਹ ਅਸੀਂ ਦੇਣ ਦੀ ਕੋਸ਼ਿਸ਼ ਕੀਤੀ।
ਤੁਸੀਂ ਸਾਨੂੰ ਕੋਈ ਵੈਰਾਈਟੀ ਵਗੈਰਾ ਵਿਖਾ ਸਕਦੇ ਹੋ ਸੂਟਾਂ ਦੀ?
ਹਾਂ ਹਾਂ ਸੁਣੋ, ਅਸਲ 'ਚ ਐਂ ਹੈ ਵੀ ਅਸੀਂ ਸਾਡੀ ਤਾਂ ਕੋਸ਼ਿਸ਼ ਇਹ ਹੈ ਵੀ ਅਗਲਾ ਕੋਈ ਵੀ ਸਾਡੇ ਕੋਲੇ ਕੋਈ ਵੀ ਮਤਲਬ ਕੱਪੜਾ ਲੈਣ ਆਉਂਦਾ ਜਾਂ ਉਹ ਇੱਕ ਵਾਰੀ ਸਾਨੂੰ ਪਲੇਨ ਸੂਟ ਵੀ ਦੇ ਜੇ, ਅਸੀਂ ਉਹਨੂੰ ਵੀ ਬੋਲਣ ਲਾ ਸਕਦੇ ਹਾਂ।
ਹਾਂ।
ਮਤਲਬ ਸਾਡੇ ਕੋਲੇ ਫੋਇਲ ਪੇਂਟਿੰਗ ਪੇਂਟਿੰਗ ਦਾ ਸਾਰਾ ਕੰਮ ਹੈ, ਸਾਡੇ ਕੋਲੇ ਪੂਰੇ ਮਾਸਟਰ ਹੈਗੇ ਨੇ ਜਿਹੜੇ ਸਟਿਚ ਕਰਦੇ ਆ। ਆ ਜਿਵੇਂ ਰੀਸੈਂਟਲੀ ਹੁਣੇ ਛੇ ਸੱਤ ਸੂਟ ਸਾਨੂੰ ਫੋਰਨ ਤੋਂ ਕੋਈ ਫੈਮਿਲੀ ਆਈ ਸੀਗੀ, ਉਹ ਦੇ ਕੇ ਗਈ ਹੈ ਤੇ ਮਤਲਬ ਉਹਨਾਂ ਨੇ ਸਿਲੈਕਟ ਕੀਤੇ, ਇਹ ਜਾਣੇ ਆ ਹਜੇ ਸਟਿਚਿੰਗ ਲਈ।
ਅੱਛਾ। ਅੱਛਾ।
ਪਰ ਮਤਲਬ ਇਹ ਹੈ ਵੀ ਜੋ ਵੀ ਅਗਲਾ ਮਨ 'ਚ ਤੁਸੀਂ ਤਸਵੀਰ ਬਣਾ ਕੇ ਲਿਆਓ ਵੀ ਸਾਨੂੰ ਇਦਾਂ ਦੀ ਵੈਰਾਈਟੀ ਚਾਹੀਦੀ, ਅਸੀਂ ਉਹ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰ ਕਰਦੇ ਹਾਂ ਪੂਰੀ। ਮਤਲਬ ਵੀ ਉਹ ਸਾਡੇ ਕੋਲੇ ਹਰ ਤਰ੍ਹਾਂ ਦੀ ਮਾਸਟਰ ਬੰਦੇ ਨੇ ਜਿਹੜੇ ਪੇਂਟਿੰਗ ਵੀ ਕਰਦੇ ਆ, ਫੋਇਲ ਪੇਂਟਿੰਗ ਹੈ, ਆਰੀ ਵਰਕ ਹੈ, ਸਾਰੇ ਆਰੀ ਵਰਕ ਹੈ। ਸਾਡੇ ਕੋਲੇ ਸੂਟ ਪਿਆ ਦੇਖੋ, ਮਤਲਬ ਜਿਹੜੇ ਕਿ ਉਹ ਫੋਰਨ ਤੋਂ ਆਏ ਸੀਗੇ ਉਹਨਾਂ ਨੂੰ ਪਹਿਲੀ ਨਜ਼ਰ ਹੀ ਪਸੰਦ ਆ ਗਿਆ।
ਅੱਛਾ।
ਮਤਲਬ ਇਦਾਂ ਇਹ ਸਟਿਚਿੰਗ ਲਈ ਜਾਣੇ ਆ ਹਜੇ ਸੂਟ ਵੈਸੇ।
ਅੱਛਾ।
ਫਿਰ ਫੋਇਲ ਵਰਕਿੰਗ ਹੈ, ਹੈਂਡ ਵਰਕ ਹੈ, ਮਤਲਬ ਜਿਹੜਾ ਮਰਜ਼ੀ ਤੁਸੀਂ ਜੋ ਤੁਹਾਡੇ ਮਨ ਚ ਆਉਂਦਾ ਤੁਸੀਂ ਉਦਾਂ ਦਾ ਕਰਵਾ ਸਕਦੇ ਹੋ। ਮਤਲਬ ਇਦਾਂ ਦੀ ਨਹੀਂ ਹੈ ਵੀ ਜਿਹੜਾ ਕੁਝ ਵੈਰਾਈਟੀ ਸਾਡੇ ਕੋਲੇ ਅਸੀਂ ਉਹੀ ਤੁਹਾਨੂੰ ਦੇ ਦੇਣੀ ਹੈ ਜਾਂ ਤੁਹਾਡੇ ਲਿਫਾਫੇ 'ਚ ਪਾ ਦੇਣੀ ਹੈ ਜਾਂ ਇਦਾਂ ਨਹੀਂ ਹੈ।
ਹਾਂ। ਅੱਛਾ।
ਤੁਸੀਂ ਮਨ 'ਚ ਸੋਚ ਕੇ ਆਓ ਵੀ ਸਾਨੂੰ ਯਾਰ ਇਦਾਂ ਦਾ ਕੁਝ ਚਾਹੀਦਾ, ਆਹ ਚੀਜ਼ ਦਿਓ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਤੁਹਾਡੀ ਉਹ ਉਸ ਚੀਜ਼ ਨੂੰ ਪੂਰਾ ਕਰਨ ਦੀ। ਮਤਲਬ ਸਾਡੀ ਪੂਰੀ ਮਤਲਬ ਮਨੋਂ ਖਾਹਿਸ਼ ਹੈ ਵੀ ਯਾਰ ਸਾਡੇ ਕੋਲੋਂ ਜਿਹੜਾ ਵੀ ਕਲਾਇੰਟ ਸਾਡੇ ਕੋਲੇ ਆਉਂਦਾ ਉਹ ਉਹ ਪੂਰਾ ਕਸਟਮਰ ਖੁਸ਼ ਹੋ ਕੇ ਜਾਵੇ, ਵੀ ਏਦਾਂ ਨਾ ਲੱਗੇ ਉਹਨੂੰ ਵੀ ਨਹੀਂ ਜੋ ਇਹ ਬੋਲ ਰਹੇ ਸੀ ਉਦਾਂ ਦਾ ਕੁਝ ਨਹੀਂ ਹੈ, ਇਹ ਤਾਂ ਕੁਝ ਹੋਰ ਹੀ ਨਿਕਲਿਆ।
ਕਸਟਮਰ ਖੁਸ਼ ਹੋ ਕੇ ਜਾਵੇ। ਹਾਂ।
ਪਰ ਸਾਨੂੰ ਸਾਡੀ ਪੂਰੀ ਉਮੀਦ ਤੇ ਅਸੀਂ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗੇ ਵੀ ਤੁਹਾਡੀ ਹਰੇਕ ਖੁਸ਼ੀ 'ਚ ਅਸੀਂ ਸ਼ਾਮਲ ਹੋ ਸਕੀਏ। ਦੂਸਰਾ ਇਹ ਹੈ ਵੀ ਜ਼ਿੰਦਗੀ ਸਾਰਿਆਂ ਦੀ ਬਹੁਤ ਸੋਹਣੀ ਹੈ, ਪਰ ਖੂਬਸੂਰਤ ਅਸੀਂ ਬਣਾਵਾਂਗੇ। ਸਾਨੂੰ ਇੱਕ ਵਾਰੀ ਮੌਕਾ ਦਿਓ, ਸਾਡੇ ਕੋਲੇ ਵਿਜ਼ਿਟ ਕਰੋ ਤੇ ਅਸੀਂ ਤੁਹਾਨੂੰ ਨਿਰਾਸ਼ ਨਹੀਂ ਪਰਤਣ ਦੇਵਾਂਗੇ। ਵੀ ਏਦਾਂ ਨਹੀਂ ਹੈ ਵੀ ਤੁਸੀਂ ਖਾਲੀ ਵਾਪਸ ਜਾਓਗੇ। ਜ਼ਰੂਰ ਮਤਲਬ ਇੱਕ ਵਾਰੀ ਤੁਹਾਡੇ ਆਉਣਾ ਸਾਡੇ ਲਈ ਸੁਭਾਗਾ ਸਮਾਂ ਹੋਊਗਾ ਤੇ ਬਾਅਦ ਚ ਸਾਡੀ ਐਡ ਤਾਂ ਤੁਸੀਂ ਖੁਦ ਆਪ ਕਰੋਗੇ ਜਾ ਕੇ ਵੀ ਵਾਕਈ ਕਿਆ ਬਾਤ ਹੈ, ਮਤਲਬ ਜੋ ਵੀ ਚੀਜ਼ ਹੈ ਉਹ ਤੁਹਾਨੂੰ ਏ ਵਨ ਮਿਲੂਗੀ। ਇਸ ਲਈ ਅਸੀਂ ਚਾਹੁੰਦੇ ਹਾਂ ਵੀ ਸਾਡੀ ਦੁਕਾਨ ਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ।
ਦੇਖਿਆ ਵੀ ਆ ਪੱਛਮ ਦੇ ਤੁਹਾਡੇ ਕੋਲ ਲੇਡੀ ਸਵੈਟਰ ਆ, ਵੀ ਇਹ ਤੁਸੀਂ ਆਪ ਬਣਾਉਂਦੇ ਹੋ ਜਾਂ ਕੋਈ ਗਾਂਹ ਤੋਂ ਤੁਸੀਂ ਮਤਲਬ ਕੋਈ ਆਰਡਰ ਵਗੈਰਾ ਕਰਦੇ ਹੋ?
ਹੂੰ ਇਹ ਤੁਹਾਨੂੰ ਅਸਲ ਚ ਆਏ ਆ ਵੀ ਅਸੀਂ ਸ਼ੁਰੂਆਤ ਜਿਹੜਾ ਹੋਇਆ ਸੀਗਾ ਉਹ ਪੱਛਮ ਤੋਂ ਹੀ ਹੋਇਆ ਸੀਗਾ। ਜਿਹੜੀ ਪੱਛਮ ਅਸੀਂ ਉਸ ਵੱਲ ਤੇ ਵਰਧਮਾਨ ਦੀ ਯੂਜ਼ ਕਰਦੇ ਸੀ। ਲੋਕ ਜਦੋਂ ਪੱਛਮ ਲੈਣ ਆਉਂਦੇ ਸੀ ਤਾਂ ਉਹ ਕੁਦਰਤੀ ਗੱਲ ਹੈ ਵੀ ਉਹ ਉਹਨਾਂ ਨੇ ਉਹਦੀ ਕੋਟੀਆਂ ਜਾਂ ਸਵੈਟਰ ਹੀ ਤਿਆਰ ਕਰਨੇ ਹੁੰਦੇ ਆ ਹਨਾ, ਤੇ ਉਹ ਸਾਨੂੰ ਆਰਡਰ ਦੇਣ ਲੱਗ ਪਏ।
ਅੱਛਾ। ਅੱਛਾ ਜੀ।
ਅਸੀਂ ਜਿਵੇਂ ਆਪਣਾ ਕਲਚਰ ਵੀ ਹੈ, ਟ੍ਰੈਂਡ ਵੀ ਹੈ ਇਹ, ਤੇ ਮਤਲਬ ਲੋਕ ਬੀਬੀਆਂ ਘਰਾਂ 'ਚ ਬੁਣਦੀਆਂ ਹੈ, ਇਵੇਂ ਮਤਲਬ ਸਾਨੂੰ ਆਰਡਰ ਦੇ ਜਾਂਦੀਆਂ, ਅਸੀਂ ਉਹਨਾਂ ਦਾ ਨਾਪ ਲੈ ਕੇ ਰੱਖ ਲੈਂਦੇ ਹਾਂ।
ਅੱਛਾ ਜੀ।
ਉਸ ਤੋਂ ਬਾਅਦ ਮਤਲਬ ਅਸੀਂ ਬਣਵਾ ਕੇ ਵੀ ਦਿੰਦੇ ਹਾਂ। ਸਾਡੇ ਕੋਲੇ ਆਰਡਰ ਤੇ ਕੋਟੀਆਂ, ਸਵੈਟਰ, ਟੋਪੀਆਂ, ਦਸਤਾਨੇ, ਜੋ ਵੀ ਮਤਲਬ ਜਿਵੇਂ ਜਿਵੇਂ ਡਿਮਾਂਡ ਆਉਂਦੀ ਹੈ ਉਵੇਂ ਉਵੇਂ ਅਸੀਂ ਮਤਲਬ ਉਹਨਾਂ ਨੂੰ ਤਿਆਰ ਕਰਵਾ ਕੇ ਦਿੰਦੇ ਹਾਂ।
ਠੀਕ।
ਮਤਲਬ ਉਹ ਆਪਣੇ ਬੀਬੀਆਂ ਜਿਹੜੀਆਂ ਘਰਾਂ 'ਚ ਕੰਮ ਕਰਦੀਆਂ, ਉਹਨਾਂ ਨੂੰ ਬੀਬੀਆਂ ਜੋ ਘਰਾਂ 'ਚ ਕੰਮ ਕਰਦੀਆਂ ਉਹ ਸਾਨੂੰ ਮਤਲਬ ਉਹਨਾਂ ਨੂੰ ਅਸੀਂ ਆਰਡਰ ਭੇਜ ਦਿੰਦੇ ਹਾਂ, ਉਹ ਬੁਣ ਕੇ ਤਿਆਰ ਕਰਕੇ ਸਾਨੂੰ ਦੇ ਜਾਂਦੇ ਆ। ਜਿਹੜਾ ਆਪਣਾ ਡੇਟ ਟਾਈਮ ਦੱਸਿਆ ਹੁੰਦਾ ਉਹ ਫਿਰ ਆ ਕੇ ਲੈ ਜਾਂਦੇ ਆ। ਮਤਲਬ ਬੜੀ ਵਧੀਆ ਸ਼ੁਰੂਆਤ ਹੈ, ਬੜੇ ਬੜੇ ਵਧੀਆ ਡਿਜ਼ਾਈਨਰ ਹੈਗੇ ਸਾਡੇ ਕੋਲੇ ਜਿਹੜੇ ਜਿਹੜੇ ਨਵੇਂ ਨਵੇਂ, ਪਰ ਸਾਨੂੰ ਕਸਟਮਰ ਜਿੱਦਾਂ ਦੀ ਵੀ ਕੋਈ ਮਤਲਬ ਕਹਿੰਦਾ ਵੀ ਇੱਦਾਂ ਦਾ ਡਿਜ਼ਾਈਨ ਸਾਨੂੰ ਚਾਹੀਦਾ, ਅਸੀਂ ਉੱਦਾਂ ਦਾ ਹੀ ਡਿਜ਼ਾਈਨ ਪ੍ਰੋਵਾਈਡ ਕਰ ਦਿੰਦੇ ਹਾਂ। ਸਾਡੇ ਕੋਲੇ ਇੱਦਾਂ ਦੇ ਬੁਣਨ ਵਾਲੀਆਂ ਬੀਬੀਆਂ, ਪੁਰਾਣੇ ਸਟਾਈਲ ਦੀਆਂ, ਨਵੇਂ ਸਟਾਈਲ ਦੀਆਂ, ਸਾਰਾ ਮਤਲਬ ਹੱਥਾਂ ਨਾਲ ਬੁਣੇ ਜਾਂਦੇ ਆ ਸਾਰੇ ਜਿਹੜੀਆਂ ਕੋਟੇ ਕੋਟੀਆਂ ਸਵੈਟਰ ਹੈ। ਤੇ ਇਹਦੀ ਬੜੀ ਡਿਮਾਂਡ ਆ ਰਹੀ ਹੈ, ਫੋਰਨ 'ਚ ਵੀ ਵਧੀਆ ਡਿਮਾਂਡ ਹੈ। ਲੋਕ ਜਿਹੜੇ ਬਾਹਰ ਆ ਉਹ ਆਪਣੇ ਬੜਾ ਪਸੰਦ ਕਰਦੇ ਆ ਇਹ। ਹਾਲਾਂਕਿ ਉੱਥੇ ਠੰਡ ਜ਼ਿਆਦਾ ਪੈਣ ਕਰਕੇ ਯੂਜ਼ ਨਹੀਂ ਹੁੰਦੇ, ਪਰ ਆਪਦੇ ਕਲਚਰ ਨੂੰ ਨਾਲ ਲੈ ਕੇ ਜਾਂਦੇ ਬੱਚੇ ਵੀ, ਲੋਕ ਵੀ, ਮਤਲਬ ਉਹਨਾਂ ਨੂੰ ਬੜਾ ਅੱਛਾ ਸਾਨੂੰ ਰਿਸਪੌਂਸ ਮਿਲ ਰਿਹਾ ਇਸ ਗੱਲ ਦਾ ਵੀ, ਤੇ ਸਾਨੂੰ ਵਧੀਆ ਵੀ ਲੱਗਦਾ। ਸੋ ਇੱਕ ਵਾਰੀ ਆਓ, ਤੁਹਾਨੂੰ ਹਰ ਚੀਜ਼, ਹਰ ਵੈਰਾਈਟੀ ਸਾਡੀ ਦੁਕਾਨ ਤੇ ਮਿਲੂਗੀ ਤੁਹਾਨੂੰ ਸਪੈਸ਼ਲ ਲੇਡੀਜ਼ ਲਈ।
ਲਓ ਵੀ ਮਿੱਤਰੋ, ਤੁਹਾਨੂੰ ਆਪਾਂ ਇੱਕ ਵਾਰੀ ਪੂਰੀ ਵੈਰਾਈਟੀ ਵਿਖਾਤੀ ਆ ਤੇ ਤੁਹਾਨੂੰ ਦੁਬਾਰਾ ਐਡਰੈਸ ਦੱਸ ਦਿੰਦੇ ਆ। ਸਾਦਿਕ ਜ਼ਿਲ੍ਹਾ ਫਰੀਦਕੋਟ, ਫਰੀਦਕੋਟ ਰੋਡ ਦੇ ਉੱਤੇ ਕਟਾਰੀਆ ਹੋਟਲ ਦੇ ਸਾਹਮਣੇ ਵਾਲੀ ਗਲੀ ਦੇ ਵਿੱਚ ਰਹਿ ਜਾਂਦਾ MANNAT BOUTIQUE AND FABRICS। ਤੁਸੀਂ ਇੱਕ ਵਾਰੀ ਮੇਰੇ ਕਹਿਣ ਤੇ ਇੱਥੇ ਜ਼ਰੂਰ ਵਿਜ਼ਿਟ ਕਰੋ, ਜਾਂ ਮੈਨੂੰ ਉਮੀਦ ਹੈ ਤੇ ਮੈਨੂੰ ਗਰੰਟੀ ਹੈ ਤੁਸੀਂ ਇੱਥੋਂ ਨਿਰਾਸ਼ ਹੋ ਕੇ ਨਹੀਂ ਮੁੜੋਗੇ, ਕੁਝ ਨਾ ਕੁਝ ਲੈ ਕੇ ਜ਼ਰੂਰ ਜਾਓਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ।